ਇਮੇਜਿਨ ਕਰੋ ਕਿ ਢਾਈ ਰਾਤ ਦੇ ਵੱਜ ਚੁੱਕੇ ਆ ਔਰ ਤੁਸੀਂ ਫੋਨ ਦੇ ਉੱਪਰ ਰੀਲਾਂ ਵੇਖ ਵੇਖ ਕੇ ਥੱਕ ਚੁੱਕੇ ਜੇ ਔਰ ਅੱਖਾਂ ਵੀ ਤੁਹਾਡੀਆਂ ਥੱਕ ਚੁੱਕੀਆਂ ਨੇ ਬਾਸੀਆਂ ਮਾਰ ਮਾਰ ਕੇ। ਤੁਸੀਂ ਹਾਰ ਹੋ ਚੁੱਕੇ ਜੇ, ਪਰ ਨੀਂਦ ਦਾ ਕਿਤੇ ਨਾਮੋ ਨਿਸ਼ਾਨ ਵੀ ਨਹੀਂ ਹੈ। ਸਵੇਰ ਦੀ ਚਿੰਤਾ ਵੀ ਹੋ ਰਹੀ ਹੈ ਕਿ ਜਦੋਂ ਮੈਂ ਸਵੇਰੇ ਉੱਠ ਕੇ ਕੰਮ ਤੇ ਜਾਵਾਂਗਾ ਤਾਂ ਨੀਂਦ ਪੂਰੀ ਨਾ ਹੋਣ ਕਰਕੇ ਮੈਂ ਸਾਰਾ ਦਿਨ ਦੁਖੀ ਰਵਾਂਗਾ, ਸਾਰਾ ਦਿਨ ਹੰਗਲਾ ਆਉਂਦੇ ਰਹਿਣਗੇ, ਸਾਰਾ ਦਿਨ ਮੈਂ ਪਰੇਸ਼ਾਨੀ 'ਚ ਰਹੂੰਗਾ। ਜੇ ਆਫਿਸ 'ਚ ਕੰਮ ਕਰਦਾ ਤਾਂ ਗਾਲਾਂ ਖਾਵਾਂਗਾ, ਪਰੇਸ਼ਾਨ ਪਰੇਸ਼ਾਨ ਫਿਰਾਂਗਾ, ਲੋਕਾਂ ਦੇ ਗਲ ਪਵਾਂਗਾ, ਲੋਕੀ ਮੇਰੇ ਗਲ ਪੈਣਗੇ, ਸਾਰਾ ਦਾ ਸਾਰਾ ਦਿਨ ਬਰਬਾਦ ਹੋ ਜਾਏਗਾ। ਇਹ ਸਾਰੇ ਲੱਛਣ ਹੋ ਜਾਂਦੇ ਨੇ ਜਦੋਂ ਸਾਨੂੰ ਨੀਂਦ ਨਹੀਂ ਆਉਂਦੀ। ਇਸੇ ਵੀਡੀਓ 'ਚ ਹੀ ਨੀਂਦ ਦੀ ਇਸ ਸਮੱਸਿਆ ਦਾ ਹੱਲ ਤੁਹਾਡੇ ਵਾਸਤੇ ਮੈਂ ਲੈ ਆਇਆ। ਤੁਸੀਂ ਕਦੀ ਇਮੇਜਿਨ ਕਰ ਸਕਦੇ ਹੋ ਬੱਦਲਾਂ 'ਚ ਸੌਣ ਦੀ? ਅੱਜ ਤੁਹਾਨੂੰ ਅਸੀਂ ਬੱਦਲਾਂ ਦੇ ਵਿੱਚ ਸਵਾਵਾਂਗੇ। ਤੁਸੀਂ ਬੜੇ ਬੜੇ ਸੋਹਣੇ ਬੈੱਡਾਂ ਤੇ ਸੁੱਤੇ ਹੋਵੋਗੇ, ਬੜੇ ਬੜੇ ਸੋਹਣੇ ਗੱਦਿਆਂ ਤੇ ਸੁੱਤੇ ਹੋਵੋਗੇ, ਸੋਫਿਆਂ ਤੇ ਸੁੱਤੇ ਹੋਵੋਗੇ, ਬੜੇ ਪੋਲੇ ਬਿਸਤਰਿਆਂ ਦੇ ਵਿੱਚ ਸੁੱਤੇ ਹੋਵੋਗੇ। ਅੱਜ ਅਸੀਂ ਸੌਣ ਜਾ ਰਹੇ ਹਾਂ ਜੀ ਬੱਦਲਾਂ ਵਿੱਚ। ਇਸ ਤੋਂ ਪਹਿਲਾਂ ਕਿ ਅਸੀਂ ਅੱਜ ਇੱਕ ਡੀਪ ਸਲੀਪ ਦੇ ਵਿੱਚ ਚੱਲੀਏ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਦੱਸਦਾ। ਕਿਸੇ ਨੂੰ ਕੋਈ ਵੀ ਪ੍ਰੋਬਲਮ ਹੈ ਬਾਡੀ ਦੇ ਵਿੱਚ, ਕੋਈ ਮੈਂਟਲ ਪ੍ਰੋਬਲਮ ਹੈ, ਓਵਰ ਥਿੰਕਿੰਗ ਦੀ ਪ੍ਰੋਬਲਮ ਹੈ, ਫਾਈਨੈਂਸ਼ੀਅਲ ਪ੍ਰੋਬਲਮ ਹੈ, spiritual ਪ੍ਰੋਬਲਮ ਹੈ, ਕੋਈ ਵੀ ਇੱਦਾਂ ਦੀ ਪ੍ਰੋਬਲਮ ਹੈ, ਤਾਂ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਨੰਬਰ ਦਿੱਤਾ ਜੀ, ਉਹਦੇ ਉੱਤੇ ਤੁਸੀਂ ਕਾਲ ਕਰ ਲਿਓ। ਵਨ ਟੂ ਵਨ ਸੈਸ਼ਨ ਇੱਕ ਤੁਹਾਨੂੰ ਦਵਾਂਗੇ, ਉਹਦੇ ਨਾਲ ਅਸੀਂ ਡੀਪ ਆਪਣੇ ਮਨ ਦੀਆਂ ਗਹਿਰਾਈਆਂ ਦੇ ਵਿੱਚ ਜਾ ਕੇ, ਸਬਕੌਂਸ਼ੀਅਸ ਮਾਈਂਡ ਦੇ ਵਿੱਚ ਜਾ ਕੇ ਜਿਹੜੀ ਜਿਹੜੀ ਵੀ ਪ੍ਰੋਬਲਮ ਹੈ ਉਹ ਅਸੀਂ ਦੂਰ ਕਰ ਸਕਦੇ ਹਾਂ। ਹੁਣੇ ਤੁਸੀਂ ਜੇਕਰ ਵਿਹਲੇ ਆ ਤਾਂ ਇੱਕ ਕੰਫਰਟੇਬਲ ਜਗ੍ਹਾ ਦੇ ਉੱਪਰ ਬਹਿ ਜਾਓ, ਢੋ ਲਾ ਕੇ ਬਹਿ ਜਾਓ ਜਿੱਥੇ ਤੁਹਾਡਾ ਸਿਰ ਵੀ ਪਿੱਛੇ ਜਾ ਸਕੇ, ਕਿਉਂਕਿ ਇਹ ਜਦੋਂ ਆਪਾਂ ਡੀਪ ਹਿਪਨੋਸਿਸ ਦੇ ਵਿੱਚ ਜਾਂਦੇ ਹਾਂ, ਬੈਠਿਆਂ ਬੈਠਿਆਂ ਅਸੀਂ ਡਿੱਗ ਸਕਦੇ ਹਾਂ। ਔਰ ਇਸ ਤੋਂ ਬਚਣ ਵਾਸਤੇ ਤੁਸੀਂ ਥੋੜ੍ਹਾ ਜਿਹਾ ਢੋ ਲਾ ਕੇ, ਸਪੋਰਟ ਦੇ ਕੇ ਲੱਕ ਨੂੰ, ਸਿਰ ਨੂੰ ਬਹਿਣਾ ਹੈ ਜੀ, ਕੰਫਰਟੇਬਲ ਪੋਜੀਸ਼ਨ 'ਚ ਪੈਣਾ। ਜੇਕਰ ਰਾਤ ਨੂੰ ਤੁਸੀਂ ਸੁਣ ਰਹੇ ਜੇ ਤਾਂ ਹੁਣੇ ਇਹਨੂੰ ਕੰਨਾਂ ਦੇ ਵਿੱਚ ਲਗਾ ਕੇ ਸੌਂ ਜਾਓ, ਸੌਣ ਦੀ ਤਿਆਰੀ ਕਰ ਲਓ। ਹੁਣੇ ਹੀ ਅਗਲੇ ਦਸਾਂ ਮਿੰਟਾਂ ਦੇ ਵਿੱਚ ਤੁਸੀਂ ਨੀਂਦ ਦੇ ਵਿੱਚ ਜਾ ਰਹੇ ਜੇ। ਪੂਰੇ ਲੰਬੇ ਪ੍ਰੋਸੈਸ ਚਾਹੀਦੇ ਨੇ, ਉਹਦੇ ਵਾਸਤੇ ਮੈਂਬਰਸ਼ਿਪ ਵੀ ਮੈਂ ਲਾਂਚ ਕਰ ਰਿਹਾ। ਮੈਂਬਰਸ਼ਿਪ ਲੈ ਲਿਓ, ਲੰਬੇ ਘੰਟੇ ਘੰਟੇ, ਦੋ ਦੋ ਘੰਟੇ ਦੇ meditation session, guided meditation session, guided hypnosis ਦੇ ਸੈਸ਼ਨ ਜਿਹੜੇ ਆ ਉਹ ਮੈਂ ਸਾਰੇ ਦੇ ਸਾਰੇ ਦਾਂਗਾ। ਵਨ ਟੂ ਵਨ ਜੇਕਰ ਤੁਸੀਂ ਕੋਈ ਸੈਸ਼ਨ ਲੈਣਾ ਚਾਹੁੰਦੇ ਆ ਤਾਂ ਤੁਸੀਂ ਮੈਨੂੰ ਕਾਲ ਕਰ ਲਿਓ। ਖੈਰ, ਬਹੁਤੀਆਂ ਗੱਲਾਂ ਨਹੀਂ ਕਰਦੇ ਜੀ, ਚੱਲਦੇ ਹਾਂ ਅਸੀਂ ਡੀਪ ਸਲੀਪ ਦੇ ਵਿੱਚ, ਡੀਪ ਗਹਿਰੀ ਟਰਾਂਸ ਦੇ ਵਿੱਚ, ਬੱਦਲਾਂ ਦੇ ਉੱਤੇ ਅੱਜ ਸੌਣ ਜਾ ਰਹੇ ਹਾਂ ਅਸੀਂ। ਤਿਆਰ ਹੋ ਜਾਓ, ਅੱਖਾਂ ਬੰਦ ਕਰ ਲਓ, ਕੰਫਰਟੇਬਲ ਪੋਜੀਸ਼ਨ ਦੇ ਵਿੱਚ ਪੈ ਜਾਓ। ਜੇਕਰ ਤੁਸੀਂ ਸੌਣ ਦੀ ਤਿਆਰੀ ਦੇ ਵਿੱਚ ਜਾਂ ਤਾਂ ਲੇਟ ਜਾਓ, ਸਿਰ ਦੇ ਥੱਲੇ ਛੋਟਾ ਜਿਹਾ ਸਿਰਹਾਣਾ ਇੱਕ ਰੱਖ ਲਓ, ਔਰ ਜੇਕਰ ਤੁਸੀਂ ਬੈਠ ਕੇ ਕਰ ਰਹੇ ਜੇ ਤਾਂ ਐਸੀ ਜਗ੍ਹਾ ਤੇ ਬੈਠੋ ਜਿੱਥੇ ਤੁਹਾਡੀ ਪਿੱਠ ਪਿੱਛੇ ਲੱਗ ਜੇ ਔਰ ਸਿਰ ਵੀ ਟਿਕ ਜੇ। ਔਰ ਸ਼ੁਰੂ ਕਰਦੇ ਹਾਂ ਜੀ, ਅੱਖਾਂ ਬੰਦ ਕਰ ਲਓ ਔਰ ਸਭ ਤੋਂ ਪਹਿਲਾਂ ਫੀਲ ਕਰੋ ਕਿ ਤੁਹਾਡਾ ਸਾਹ ਸ਼ਾਂਤ ਹੁੰਦਾ ਜਾ ਰਿਹਾ ਹੈ, ਤੁਹਾਡਾ ਸਾਹ ਸ਼ਾਂਤ ਹੁੰਦਾ ਜਾ ਰਿਹਾ ਹੈ। Relax, relax, relax. ਨੱਕ ਰਾਹੀਂ ਲੰਬਾ ਗਹਿਰਾ ਸਾਹ ਲਓ ਔਰ ਮੂੰਹ ਖੋਲ ਕੇ ਸਾਹ ਛੱਡ ਦਿਓ। ਫੇਰ ਲੰਬਾ ਗਹਿਰਾ ਸਾਹ ਨੱਕ ਰਾਹੀਂ ਲਓ ਔਰ ਮੂੰਹ ਰਾਹੀਂ ਛੱਡ ਦਿਓ।
ਹਰ ਸਾਹ ਨਾਲ ਫੀਲ ਕਰੋ ਕਿ ਅਗੰਮੀ ਅਦੁੱਤੀ ਸਾਹ ਸਾਡੇ ਸਰੀਰ ਦੇ ਅੰਦਰ ਸੁੱਖ ਸ਼ਾਂਤੀ ਲੈ ਕੇ ਆ ਰਹੀ ਹੈ। ਹਰ ਜਾਂਦੇ ਸਾਹ ਨਾਲ ਫੀਲ ਕਰੋ ਕਿ ਸਾਰੀਆਂ ਪਰੇਸ਼ਾਨੀਆਂ, ਸਾਰੀਆਂ ਚਿੰਤਾਵਾਂ ਸਰੀਰ ਦੇ ਵਿੱਚੋਂ ਬਾਹਰ ਨਿਕਲਦੀਆਂ ਜਾ ਰਹੀਆਂ ਹਨ। ਹਰ ਆਉਂਦੀ ਸਾਹ ਸੁੱਖ, ਸ਼ਾਂਤੀ, ਪ੍ਰੇਮ ਲੈ ਕੇ ਆ ਰਹੀ ਹੈ। ਹਰ ਜਾਂਦੀ ਸਾਹ ਦੇ ਨਾਲ ਸਭ ਨੈਗੇਟਿਵਿਟੀਜ਼, ਸਭ ਪਰੇਸ਼ਾਨੀਆਂ, ਸਭ ਦੁੱਖ, ਸਭ ਡਿਸਕੰਫਰਟ ਬਾਹਰ ਜਾ ਰਹੇ ਹਨ। ਨੱਕ ਰਾਹੀਂ ਲੰਬਾ ਗਹਿਰਾ ਸਾਹ ਲਓ ਔਰ ਮੂੰਹ ਰਾਹੀਂ ਛੱਡ ਦਿਓ। ਫੀਲ ਕਰੋ ਕਿ ਤੁਹਾਡਾ ਹੈੱਡ ਰਿਲੈਕਸ ਹੁੰਦਾ ਜਾ ਰਿਹਾ ਹੈ। ਤੁਹਾਡਾ ਫੋਰਹੈੱਡ ਫੀਲ ਕਰੋ, ਜੇਕਰ ਕਿਤੇ ਤਿਊੜੀਆਂ ਪਈਆਂ ਹਨ, ਕੋਈ ਖਿਚਾਵ ਹੈ ਤਾਂ ਉਸ ਨੂੰ ਰਿਲੀਜ਼ ਕਰ ਦਿਓ, ਛੱਡ ਦਿਓ। ਤੁਹਾਡਾ ਮੱਥਾ ਸ਼ਾਂਤ ਹੋ ਗਿਆ, ਬਿਲਕੁਲ ਰਿਲੈਕਸ ਹੋ ਗਿਆ। ਤੁਹਾਡੀਆਂ ਅੱਖਾਂ ਸ਼ਾਂਤ ਹੋ ਰਹੀਆਂ ਹਨ, ਸ਼ਾਂਤ ਹੋ ਰਹੀਆਂ ਹਨ। ਤੁਹਾਡਾ ਪੂਰਾ ਚਿਹਰਾ ਸ਼ਾਂਤ ਹੋ ਗਿਆ। ਫੀਲ ਕਰੋ ਜੇਕਰ ਕੋਈ ਜਬੜੇ ਦੇ ਵਿੱਚ ਕੋਈ ਤਣਾਅ ਹੈ ਤਾਂ ਛੱਡ ਦਿਓ, ਰਿਲੀਜ਼ ਕਰ ਦਿਓ ਤਣਾਅ ਨੂੰ, ਢਿੱਲਾ ਛੱਡ ਦਿਓ ਜਬੜੇ ਨੂੰ। ਗਰਦਨ ਦੇ ਵਿੱਚ ਨੋਟ ਕਰੋ, ਗਰਦਨ ਰਿਲੈਕਸ ਹੋ ਰਹੀ ਹੈ। ਗਰਦਨ ਦੇ ਉੱਪਰ ਵੀ ਕੋਈ ਤਣਾਅ ਜੇਕਰ ਹੈ ਤਾਂ ਉਸ ਨੂੰ ਰਿਲੀਜ਼ ਕਰ ਦਿਓ, ਛੱਡ ਦਿਓ, ਛੱਡ ਦਿਓ। ਤੁਹਾਡੀ ਛਾਤੀ, ਤੁਹਾਡੇ ਮੋਢੇ, ਤੁਹਾਡੀਆਂ ਬਾਹਾਂ, ਤੁਹਾਡੀਆਂ ਕੂਹਣੀਆਂ, ਤੁਹਾਡੇ ਹੱਥ ਬਿਲਕੁਲ ਰਿਲੈਕਸ ਹੁੰਦੇ ਜਾ ਰਹੇ ਹਨ। ਢਿੱਲੇ ਛੱਡ ਦਿਓ, ਢਿੱਲੇ ਛੱਡ ਦਿਓ। ਅੱਜ ਸਾਰੇ ਸਰੀਰ ਨੂੰ ਰਿਲੈਕਸ ਕਰਨ ਦਾ ਟਾਈਮ ਆ ਗਿਆ। ਤੁਹਾਡਾ ਲੱਕ, ਤੁਹਾਡਾ ਪੇਟ, ਤੁਹਾਡੇ ਕੂਲ੍ਹੇ ਸ਼ਾਂਤ ਹੁੰਦੇ ਜਾ ਰਹੇ ਹਨ, ਢਿੱਲੇ ਹੁੰਦੇ ਜਾ ਰਹੇ ਹਨ। ਤੁਹਾਡੀਆਂ ਪਿੰਡਲੀਆਂ, ਗੋਡੇ, ਗਿੱਟੇ ਔਰ ਪੈਰ ਸਭ ਕੁਝ ਸ਼ਾਂਤ ਹੋ ਗਿਆ, ਸ਼ਾਂਤ ਹੋ ਗਿਆ। ਪੂਰਾ ਸਰੀਰ ਰਿਲੈਕਸ ਹੋ ਗਿਆ। ਸਰੀਰ ਰਿਲੈਕਸ ਤੋਂ ਬਾਅਦ ਅਸੀਂ ਆਪਣੇ ਮਨ ਵੱਲ ਆਉਂਦੇ ਹਾਂ। ਮਨ ਸ਼ਾਂਤ ਹੁੰਦਾ ਜਾ ਰਿਹਾ ਹੈ, ਰਿਲੈਕਸ ਹੁੰਦਾ ਜਾ ਰਿਹਾ ਹੈ, ਰਿਲੈਕਸ ਹੁੰਦਾ ਜਾ ਰਿਹਾ ਹੈ, ਰਿਲੈਕਸ ਹੁੰਦਾ ਜਾ ਰਿਹਾ ਹੈ। ਫੀਲ ਕਰੋ ਕਿ ਤੁਹਾਡਾ ਮਨ ਸ਼ਾਂਤ ਹੋ ਗਿਆ।
ਸ਼ਾਂਤ ਹੋ ਗਿਆ, ਸ਼ਾਂਤ ਹੋ ਗਿਆ। ਗਹਿਰੀ ਸ਼ਾਂਤੀ ਤੁਹਾਡੇ ਮਨ ਦੇ ਵਿੱਚ ਭਰਦੀ ਜਾ ਰਹੀ ਹੈ। Relax, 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 relax. Feel ਕਰੋ ਕਿ ਤੁਹਾਡੀ ਬਾਡੀ ਇੱਕ ਪੰਛੀ ਦੇ ਖੰਭ ਵਾਂਗ ਹਲਕੀ ਹੋ ਗਈ, ਹਲਕੀ ਹੋ ਗਈ, ਹਲਕੀ ਹੋ ਗਈ, ਹਲਕੀ ਹੋ ਗਈ। ਤੁਹਾਡਾ ਭਾਰ ਘਟਦਾ ਜਾ ਰਿਹਾ ਹੈ। ਭਾਰ ਘਟ ਘਟ ਕੇ ਤੁਹਾਡੀ ਬਾਡੀ ਬਿਲਕੁਲ ਇੱਕ ਪੰਖ ਵਾਂਗ ਹੋ ਗਈ। ਫੀਲ ਕਰੋ ਕਿ ਤੁਸੀਂ ਹਵਾ ਦੇ ਝੋਕੇ ਨਾਲ ਹੀ ਇੱਧਰ ਉੱਧਰ ਡੋਲ ਰਹੇ ਹੋ, ਹਵਾ ਦੇ ਵਿੱਚ ਤੈਰ ਰਹੇ ਹੋ। ਹਵਾਵਾਂ ਠੰਡੀਆਂ, ਸ਼ੀਤਲ, ਸਵੱਛ ਹਵਾਵਾਂ ਤੁਹਾਨੂੰ ਉਡਾ ਕੇ ਲੈ ਕੇ ਜਾ ਰਹੀਆਂ ਹਨ। ਬਾਡੀ ਬਿਲਕੁਲ ਖੰਭ ਤੋਂ ਵੀ ਹੌਲੀ ਹੋ ਗਈ। ਤੁਸੀਂ ਆਕਾਸ਼ ਦੇ ਵਿੱਚ ਤੈਰ ਰਹੇ ਹੋ, ਆਕਾਸ਼ ਦੇ ਵਿੱਚ ਤੈਰ ਰਹੇ ਹੋ, ਕਿਉਂਕਿ ਬਾਡੀ ਬਿਲਕੁਲ ਹਲਕੀ ਹੋ ਗਈ, ਕੋਈ ਭਾਰ ਨਹੀਂ। ਇਮੇਜੀਨੇਸ਼ਨ ਔਰ ਰਿਐਲਿਟੀ ਦੇ ਵਿੱਚ ਕੋਈ ਫਰਕ ਨਹੀਂ। ਇਮੇਜਿਨ ਕਰੋ, ਸਾਫ਼ ਸੁੰਦਰ ਨੀਲੇ ਰੰਗ ਦਾ ਆਕਾਸ਼ ਤੁਸੀਂ ਦੇਖ ਪਾ ਰਹੇ ਹੋ ਔਰ ਉਸ ਆਕਾਸ਼ ਦੇ ਵਿੱਚ ਸਫੇਦ ਰੰਗ ਦੇ ਬੜੇ ਪਿਆਰੇ ਬੱਦਲ ਤੈਰ ਰਹੇ ਹਨ। ਤੁਹਾਡੀ ਬਾਡੀ ਆਪਣੇ ਆਪ ਉਹਨਾਂ ਬੱਦਲਾਂ ਵੱਲ ਜਾ ਰਹੀ ਹੈ। ਹੋਰ ਉਚਾਈਆਂ ਵਧਦੀਆਂ ਜਾ ਰਹੀਆਂ ਹਨ, ਵਧਦੀਆਂ ਜਾ ਰਹੀਆਂ ਹਨ, ਵਧਦੀਆਂ ਜਾ ਰਹੀਆਂ ਹਨ। ਇਮੇਜਿਨ ਕਰੋ ਚਿੱਟੇ ਰੰਗ ਦੇ ਬੱਦਲ ਤੁਹਾਡੇ ਥੱਲੇ ਹਨ। ਫੀਲ ਕਰੋ ਕਿ ਤੁਹਾਡੀ ਬਾਡੀ ਬੜੇ ਪਿਆਰੇ ਕੰਫਰਟੇਬਲ ਬੱਦਲ ਦੇ ਉੱਪਰ ਟਿਕ ਗਈ ਹੈ ਔਰ ਉਸ ਬੱਦਲ ਦੀ ਸੌਫਟਨੈਸ, ਠੰਡਕ ਤੁਹਾਡੇ ਸਰੀਰ ਦੇ ਉੱਤੇ ਬਹੁਤ ਪਿਆਰਾ ਅਹਿਸਾਸ ਦੇ ਰਹੀ ਹੈ। ਚਾਰ ਚਫੇਰੇ ਹੋਰ ਵੀ ਬੜੇ ਸੋਹਣੇ ਬੱਦਲ, ਨੀਲਾ ਆਕਾਸ਼ ਫੈਲਿਆ ਹੋਇਆ। ਤੁਸੀਂ ਪੂਰੀ ਰਿਲੈਕਸੇਸ਼ਨ ਦੇ ਨਾਲ ਉਸ ਬੱਦਲ ਦੇ ਉੱਪਰ ਪਏ ਹੋ, ਸੌਂ ਰਹੇ ਹੋ। ਸਾਰਾ ਸਰੀਰ ਹਲਕਾ, ਭਾਰਲੈਸ ਹੈ ਔਰ ਚਾਰ ਚਫੇਰੇ ਤੁਹਾਨੂੰ ਇਸ ਡਿਵਾਈਨ ਸੌਫਟ ਬੱਦਲ ਨੇ ਘੇਰਿਆ ਹੋਇਆ ਹੈ। ਬਹੁਤ ਹੀ ਆਰਾਮਦਾਇਕ ਤੁਸੀਂ ਫੀਲ ਕਰ ਰਹੇ ਹੋ।
ਫੀਲ ਕਰ ਰਹੇ ਹੋ। ਹੁਣ ਮੈਂ ਦਸ ਤੋਂ ਜ਼ੀਰੋ ਤੱਕ ਗਿਣੂੰਗਾ। ਹਰ ਇੱਕ ਗਿਣਤੀ ਨਾਲ ਤੁਹਾਡਾ ਸਰੀਰ ਹੋਰ ਹਲਕਾ, ਹੋਰ ਰਿਲੈਕਸ, ਹੋਰ ਕੰਫਰਟੇਬਲ ਹੁੰਦਾ ਜਾਏਗਾ। ਦਸ, ਸਰੀਰ ਬਿਲਕੁਲ ਹਲਕਾ, ਕੰਫਰਟੇਬਲ ਔਰ ਰਿਲੈਕਸਡ ਹੋ ਗਿਆ। ਨੌਂ, ਅੱਠ, ਹਰ ਇੱਕ ਗਿਣਤੀ ਨਾਲ ਦਸ ਗੁਣਾ ਰਿਲੈਕਸੇਸ਼ਨ ਵੱਧਦੀ ਜਾ ਰਹੀ ਹੈ। ਅੱਠ, ਸੱਤ, relax, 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 ਛੇ, ਪੰਜ, ਚਾਰ, ਤਿੰਨ, ਦੋ, ਇੱਕ, ਜ਼ੀਰੋ। ਫੀਲ ਕਰੋ ਕਿ ਤੁਸੀਂ ਗਹਿਰੀ ਨੀਂਦ ਦੇ ਵਿੱਚ ਚਲੇ ਗਏ, ਗਹਿਰੀ ਨੀਂਦ ਦੇ ਵਿੱਚ ਚਲੇ ਗਏ, ਗਹਿਰੀ ਨੀਂਦ ਦੇ ਵਿੱਚ ਚਲੇ ਗਏ।